ਜੀ, ਇੱਥੇ ਆਪਾਂ ਤੇਲ ਰੱਖ ਦਿੱਤਾ ਜੀ ਤੇ ਤੇਲ ਆਪਣਾ ਗਰਮ ਹੋ ਰਿਹਾ ਤੇ ਇੱਧਰ ਆਪਾਂ ਚੀਰੇ ਨੇ ਆਲੂ ਤੇ ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਤੇ ਆਲੂ ਆਪਾਂ ਚੀਰ ਲਏ ਸੀ ਤੇ ਆਲੂਆਂ ਨੂੰ ਆਪਾਂ ਦੋ ਤਿੰਨ ਪਾਣੀ ਵਾਸ਼ ਕਰ ਲਿਆ ਤੇ ਮੈਂ ਇਸ ਤਰ੍ਹਾਂ ਦੇ ਪੀਸਾਂ ਦੇ ਵਿੱਚ ਇਹਨਾਂ ਨੂੰ ਕੱਟ ਲਿਆ। ਤੇ ਇੱਧਰ ਆਪਾਂ ਨਾ ਸਾਰੇ ਤੜਕੇ ਨੂੰ ਇਕੱਠਾ ਹੀ ਗ੍ਰਾਈਂਡ ਕਰ ਲਿਆ। ਇਹਦੇ ਵਿੱਚ ਆਪਾਂ ਪਿਆਜ਼, ਟਮਾਟਰ, ਲਸਣ ਤੇ ਹਰੀਆਂ ਮਿਰਚਾਂ ਮਤਲਬ ਇਕੱਠਾ ਹੀ ਪਾ ਦਿੱਤਾ। ਪਤਾ ਗੱਲ ਕੀ ਆ ਕਿ ਸਮੇਂ ਦੇ ਹਾਲਾਤ ਨਾਲ ਚੱਲਣਾ ਪੈਂਦਾ ਉਵੇਂ। ਤੇ ਦੇਖੋ ਜੀ, ਢਿੱਡ ਭਰਨ ਲਈ ਦੋ ਫੁਲਕੇ ਤਾਂ ਖਾਣੇ ਹੀ ਪੈਣਗੇ। ਤੇ ਆਪਣੇ ਕੋਲ ਸੀਗੇ ਆਲੂ ਤੇ ਹੁਣ ਤਾਂ ਇਸੇ ਤਰ੍ਹਾਂ ਹਲਕੀਆਂ ਸਬਜ਼ੀਆਂ ਤੇ ਆ ਆਪਣੇ ਕੋਲ ਹੈਗੇ ਨੇ ਪਕੌੜੇ ਸਬਜ਼ੀ ਵਾਲੇ ਆਪਣੇ ਕੋਲ ਪਏ ਹੋਏ ਸੀਗੇ, ਤਾਂ ਆਪਾਂ ਕਿਹਾ ਚਲੋ ਬਣਾ ਲੈਂਦੇ ਹਾਂ। ਤੇ ਇਹ ਆਪਾਂ ਬਣਾਵਾਂਗੇ ਆਲੂ ਪਕੌੜਿਆਂ ਦੀ ਸਬਜ਼ੀ। ਤੇ ਬਸ ਬਿਲਕੁਲ ਸਿੰਪਲ ਤਰੀਕੇ ਦੇ ਨਾਲ ਜਿਵੇਂ ਆਪਣਾ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ, ਕਿਉਂਕਿ ਦਿਨ ਰਾਤ ਮੀਂਹ ਪਈ ਜਾਂਦਾ ਤੇ ਸਮਾਂ ਬੜਾ ਮਾੜਾ ਚੱਲ ਰਿਹਾ ਤੇ ਜਿੰਨਾ ਚਿਰ ਆਪਣੇ ਪਾਣੀ ਨਹੀਂ ਉਤਰਦਾ ਉਨਾ ਚਿਰ ਇਹ ਹੁੰਦਾ ਕਿ ਚਲੋ ਢਿੱਡ ਭਰਵੀਂ ਰੋਟੀ ਮਿਲ ਜਾਵੇ। ਕਿਸੇ ਵੇਲੇ ਆਪਾਂ ਅਚਾਰ ਨਾਲ ਵੀ ਖਾਂਦੇ ਹਾਂ ਤੇ ਕਿਸੇ ਵੇਲੇ ਚਲੋ ਬੱਚਿਆਂ ਨੂੰ ਆਪਾਂ ਆਲੂ ਵਗੈਰਾ ਇਸ ਤਰ੍ਹਾਂ ਦੀ ਸਿੰਪਲ ਸਾਦੀ ਸਬਜ਼ੀ ਵੀ ਬਣਾ ਦਿੰਦੇ ਹਾਂ। ਬਾਕੀ ਸਾਰਾ ਕੁਛ ਸਮੇਂ ਦੇ ਹਾਲਾਤ ਨਾਲ ਚੱਲਣਾ। ਤੇ ਇੱਥੇ ਆਪਾਂ ਬਸ ਤਿਆਰ ਕਰ ਲਿਆ ਸਾਰਾ ਕੁਛ ਇਕੱਠਾ ਹੀ। ਤੇ ਚਲੋ ਜੀ, ਵਾਹਿਗੁਰੂ ਕਹਿ ਕੇ ਪਾਠ ਕਰਦੇ ਹਾਂ, ਸਬਜ਼ੀ ਬਣਾ ਲੈਂਦੇ ਹਾਂ ਤੇ ਸਬਜ਼ੀ ਵਧੀਆ ਬਣ ਜੇਗੀ। ਮਸਾਲਾ ਆਪਣਾ ਗਿਆ ਹੈ ਭੁੱਜ ਤੇ ਹੁਣ ਆਪਾਂ ਆ ਸਿੰਪਲ ਹੀ ਆਪਾਂ ਲੂਣ ਮਿਰਚ ਤੇ ਹਲਦੀ ਪਾਇਆ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਆਲੂ ਤੇ ਆਲੂ ਪਾ ਕੇ ਆਪਾਂ ਢੱਕ ਦਿਆਂਗੇ ਤੇ ਪਕੌੜੇ ਆਪਾਂ ਪਾਵਾਂਗੇ ਬਾਅਦ ਵਿੱਚ। ਕੋਈ ਵੀ ਨਾ ਕੰਮ ਕਰਨ ਨੂੰ ਮਨ ਨਹੀਂ ਕਰਦਾ, ਕਿਉਂਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਕੋਈ ਬਹੁਤ ਏਡੇ ਸੁਖਾਵੇਂ ਨਹੀਂ ਹੈਗੇ। ਤੇ ਫਿਰ ਇਹ ਨਹੀਂ ਹੁੰਦਾ ਵੀ ਵੰਨ ਸਵੰਨੀ ਸਬਜ਼ੀ ਬਣਾਈਏ, ਚਲੋ ਅੱਗੇ ਤਾਂ ਬਣਾਉਂਦੇ ਰਹੇ ਹਾਂ ਤੇ ਹੁਣ ਨਾ ਕੋਈ ਬਸ ਐਂ ਦਿਲ ਕਰਦਾ ਚਲੋ ਦੋ ਫੁਲਕੇ ਤਾਂ ਖਾਣੇ ਹੀ ਪੈਂਦੇ ਆ ਤੇ ਢਿੱਡ ਭਰਵੀਂ ਰੋਟੀ ਮਿਲ ਜੇ। ਤੇ ਕਹਿੰਦੇ ਆ ਵੀ ਵਾਹਿਗੁਰੂ ਜੀ ਥੋੜ੍ਹੇ ਜਿਹੇ ਹਾਲਾਤ ਸੌਖੇ ਕਰ ਦਿਓ, ਸਾਰੀ ਦੁਨੀਆ 'ਤੇ ਸੁੱਖ ਸ਼ਾਂਤੀ ਵਰਤਾ ਦਿਓ। ਤੇ ਲਓ ਜੀ, ਇਹ ਆਪਾਂ ਇਹਨੂੰ ਦੂਸਰਾ ਢੱਕ ਦਿੰਦੇ ਹਾਂ। ਹੁਣ ਇਹਨਾਂ ਆਲੂਆਂ ਨੂੰ ਆਪਾਂ ਪੰਜ ਮਿੰਟ ਲਈ ਢੱਕ ਦਿੰਦੇ ਹਾਂ ਤੇ ਆਪਾਂ ਢੱਕ ਦਿੱਤਾ ਤੇ ਪੰਜ ਮਿੰਟ ਤੋਂ ਬਾਅਦ ਫਿਰ ਆਪਾਂ ਇਹ ਪਕੌੜੇ ਪਾ ਦਿਆਂਗੇ। ਤੇ ਬਸ ਆਪਾਂ ਲੂਣ ਮਿਰਚਾਂ ਹਲਦੀ ਮਸਾਲਾ ਸਿੰਪਲ ਲੂਣ ਮਿਰਚ ਪਾਇਆ ਆ ਤੇ ਫਿਰ ਆਪਾਂ ਇਹ ਪਕੌੜੇ ਪਾ ਦਿਆਂਗੇ ਤੇ ਥੋੜ੍ਹੀ ਜਿਹੀ ਤਰੀ ਪਾ ਦਿਆਂਗੇ ਤੇ ਇਹ ਆਪਣੀ ਆਲੂ ਪਕੌੜਿਆਂ ਦੀ ਤਰੀ ਵਾਲੀ ਸਬਜ਼ੀ ਬਣ ਜੂਗੀ। ਤੇ ਚਲੋ ਜੀ, ਬੱਚਿਆਂ ਨੂੰ ਹੈ ਨਾ ਇੰਨਾ ਪਤਾ ਨਹੀਂ ਹੁੰਦਾ ਤੇ ਬੱਚੇ ਜਿਹੜੇ ਬੱਚੇ ਕਹਿ ਦਿੰਦੇ ਕਾਹਦੀ ਸਬਜ਼ੀ ਬਣਾਈ ਆ।
ਤੇ ਇਸ ਕਰਕੇ ਫਿਰ ਆਪਾਂ ਤਾਂ ਚਲੋ ਤੇ ਰੋਜ਼ ਲੂਣ ਨਾਲ ਖਾਧੀ ਵੀ ਨਹੀਂ ਜਾਂਦੀ। ਕਹਿੰਦੇ ਹੁੰਦੇ ਜਿੰਨਾ ਚਿਰ ਜ਼ਿੰਦਗੀ ਆ ਕੋਈ ਗੱਲ ਨਹੀਂ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਜਿੰਨਾ ਚਿਰ ਆਪਣੀ ਜ਼ਿੰਦਗੀ ਆ ਤੇ ਓਨਾ ਚਿਰ ਆਪਾਂ ਇਸੇ ਤਰ੍ਹਾਂ ਹੀ ਪੰਜਾਬ 'ਚ ਰਹਿਣ ਵਾਲੇ ਲੋਕੀ ਛੇਤੀ ਕੀਤਿਆਂ ਤਾਂ ਨਹੀਂ ਦਿਲ ਛੱਡਦੇ, ਸਦਾ ਚੜ੍ਹਦੀ ਕਲਾ 'ਚ ਹੀ ਰਹਿੰਦੇ ਆ। ਆਪਣੀ ਸਬਜ਼ੀ ਇਸ ਤਰ੍ਹਾਂ ਉਬਲਣੀ ਸ਼ੁਰੂ ਹੋ ਜੇ, ਥੋੜ੍ਹੇ ਥੋੜ੍ਹੇ ਆਲੂ ਹੋ ਗਏ ਆ ਤੇ ਫਿਰ ਇਹ ਦੇਖੋ ਆਹ ਜਿਹੜਾ ਪਾਣੀ ਆ ਇਹ ਉਬਲ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਹ ਪਕੌੜੇ। ਜੇਕਰ ਆਪਾਂ ਠੰਡੇ ਪਾਣੀ ਦੇ ਵਿੱਚ ਪਾ ਦਈਏ ਨਾ, ਫਿਰ ਨਹੀਂ ਇਹ ਰਿੱਝਦੇ, ਫਿਰ ਇਹ ਵਧੀਆ ਨਹੀਂ ਬਣਦੀ ਸਬਜ਼ੀ ਤੇ ਰਿੱਝਦੇ ਨਹੀਂ। ਇਹ ਥੋੜ੍ਹੇ ਜਿਹੇ ਦੋ ਚਾਰ ਮਿੰਟ ਪੰਜ ਮਿੰਟ ਪਹਿਲਾਂ ਤਰੀ ਬਣ ਜਾਵੇ ਨਾ, ਰਿੱਝ ਜਾਣ, ਫਿਰ ਸਬਜ਼ੀ ਬਹੁਤ ਸੋਹਣੀ ਬਣਦੀ ਹੈ ਤੇ ਬਹੁਤ ਹੀ ਵਧੀਆ ਬਣਦੀ ਸਬਜ਼ੀ, ਸਿੰਪਲ ਜਿਹੇ ਤਰੀਕੇ ਦੇ ਨਾਲ, ਹਲਕੀ ਫੁਲਕੀ ਜਿਹੀ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਢੱਕ ਦਾਂਗੇ ਤੇ ਅੱਗ ਨੂੰ ਸਿਮ ਕਰ ਦਾਂਗੇ ਤੇ ਹੌਲੀ ਹੌਲੀ ਰਿੱਝਦੀ ਰਹੂਗੀ। ਲਓ ਜੀ, ਸਬਜ਼ੀ ਆਪਣੀ ਆ ਗਈ ਇਸ ਪੋਜੀਸ਼ਨ 'ਚ। ਤੇ ਪਕੌੜਿਆਂ 'ਚ ਵੀ ਤੇਲ ਹੁੰਦਾ ਨਾ, ਉਹ ਵੀ ਛੱਡ ਜਾਂਦੇ, ਇਸ ਕਰਕੇ ਪਹਿਲਾਂ ਤੇਲ ਥੋੜ੍ਹਾ ਜਿਹਾ ਘੱਟ ਪਾਇਆ ਸੀਗਾ ਕਿਉਂਕਿ ਪਕੌੜਿਆਂ ਦੇ ਵਿੱਚ ਵੀ ਤੇਲ ਹੁੰਦਾ। ਇਹ ਹੁਣ ਸਬਜ਼ੀ ਬਹੁਤ ਹੀ ਜ਼ਬਰਦਸਤ ਬਣੂਗੀ, ਪਰ ਇਹ ਸਬਜ਼ੀ ਹਾਲੇ ਨਾ ਦੋ ਤਿੰਨ ਮਿੰਟ ਹੋਰ ਲਊਗੀ। ਹਜੇ ਸਬਜ਼ੀ ਦੋ ਤਿੰਨ ਮਿੰਟ ਹੋਰ ਲਊਗੀ ਤੇ ਆਪਾਂ ਇਹਨੂੰ ਸਿਮ 'ਤੇ ਰੱਖਿਆ ਹੋਇਆ, ਹੌਲੀ ਹੌਲੀ। ਕਹਿੰਦੇ ਹੁੰਦੇ ਨਾ, ਜਿੱਦਾਂ ਹੌਲੀ ਹੌਲੀ ਚੀਜ਼ ਰਿੱਝ ਕੇ ਬਣੇ ਤਾਂ ਉਹ ਬਹੁਤ ਸਵਾਦ ਅਤੇ ਬਹੁਤ ਵਧੀਆ ਬਣਦੀ ਹੈ। ਤੇ ਬਸ ਇਹ ਥੋੜ੍ਹਾ ਜਿਹਾ ਟਾਈਮ ਹੋਰ ਲਊਗੀ, ਦੋ ਤਿੰਨ ਮਿੰਟ। ਵੈਸੇ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਖੜ੍ਹੀ ਹੈ, ਬਸ ਦੋ ਤਿੰਨ ਮਿੰਟ ਹੋਰ ਲਊਗੀ ਤੇ ਆਪਾਂ ਇਹਨੂੰ ਇੱਕ ਵਾਰੀ ਫਿਰ ਢੱਕ ਦਿੰਦੇ ਹਾਂ। ਤੇ ਲਓ ਜੀ, ਆਪਾਂ ਦੋ ਤਿੰਨ ਮਿੰਟ ਬਾਅਦ ਇਹ ਗੈਸ ਕਰ ਦਿਆਂਗੇ ਬੰਦ ਤੇ ਆਪਣੀ ਸਬਜ਼ੀ ਪੂਰੀ ਤਰੀਕੇ ਨਾਲ ਵਧੀਆ ਨਾਲ, ਸਿੰਪਲ ਤਰੀਕੇ ਦੇ ਨਾਲ ਵਧੀਆ ਬਣ ਜੂਗੀ ਤੇ ਆਪਾਂ ਪ੍ਰਸ਼ਾਦੇ ਬਣਾ ਕੇ ਤੇ ਬੱਚਿਆਂ ਨੂੰ ਦੇ ਦਿਆਂਗੇ। ਸੋ ਲਓ ਜੀ, ਦੋ ਤਿੰਨ ਮਿੰਟ ਦੀ ਆਪਾਂ ਕਰਦੇ ਹਾਂ ਵੇਟ। ਜੀ, ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ ਤੇ ਦੇਖੋ ਕਿੰਨੀ ਜ਼ਿਆਦਾ ਵਧੀਆ ਬਣੀ ਆਪਣੀ ਸਬਜ਼ੀ। ਲਓ ਜੀ, ਹੁਣ ਆਪਾਂ ਇੱਧਰ ਆਪਾਂ ਮਿਰਚ ਪਾਈ ਤੇ ਮਿਰਚ ਵੇਖੋ ਭੁੱਜ ਕੇ ਕਿੱਦਾਂ ਦੀ ਬਣੀ, ਐਂ ਲੱਗਦਾ ਪਤਾ ਨਹੀਂ ਕੀ ਚੀਜ਼ ਵਾ, ਤੇ ਇਹ ਆਪਣੀ ਮਿਰਚ ਵਾ, ਹਰੀਆਂ ਮਿਰਚਾਂ ਪਾਈਆਂ ਸੀ ਆਪਾਂ। ਤੇ ਲਓ ਜੀ, ਦੇਖੋ ਸਬਜ਼ੀ ਆਪਣੀ ਬਹੁਤ ਹੀ ਜ਼ਿਆਦਾ ਸੋਹਣੀ ਬਣੀ ਹੈ। ਤੇ ਸਬਜ਼ੀ ਆਪਣੀ ਦੀ ਤੁਸੀਂ ਲੁੱਕ ਦੇਖੋ। ਤੇ ਇਸ ਤਰ੍ਹਾਂ ਦੀ ਹਲਕੀ ਫੁਲਕੀ ਜਿਹੀ ਸਬਜ਼ੀ ਜਿਹੜੀ ਹੈ ਨਾ, ਇਹ ਅੱਜ ਕੱਲ੍ਹ ਬਹੁਤ ਹੀ ਵਧੀਆ ਲੱਗਦੀ ਆ। ਜਿੱਦਾਂ ਦਾ ਹੁਣ ਮੌਸਮ ਆ, ਜਿੱਦਾਂ ਦਾ ਟਾਈਮ ਹੋਵੇ, ਉੱਦਾਂ ਦੇ ਟਾਈਮ ਦੇ ਹਿਸਾਬ ਨਾਲ ਆਪਾਂ ਨੂੰ ਦੇਖੋ ਜੀ ਚੱਲਣਾ ਚਾਹੀਦਾ ਆ। ਤੇ ਸਮਾਂ ਜਿਹੜਾ ਆ, ਇਹ ਰਲ ਮਿਲ ਕੇ ਕੱਢਣਾ ਚਾਹੀਦਾ ਆ ਸਮਾਂ। ਤੇ ਜਦੋਂ ਮੈਂ ਕਹਿੰਦੀ ਵੀ ਵੀਡੀਓ ਦੇਖੀ ਦੀਆਂ ਨਾ, ਤੇ ਵੀਡੀਓ ਦੇਖੀਆਂ ਨਹੀਂ ਜਾਂਦੀਆਂ। ਇੱਦਾਂ ਦਿਲ ਕਰਦਾ ਵੀ ਬੰਦਾ ਭੱਜ ਕੇ ਉੱਥੇ ਚਲਾ ਜਾਵੇ ਜਿੱਥੇ ਕੋਈ ਭੁੱਖਾ ਪਿਆਸਾ ਬੈਠਾ ਤੇ ਜਾ ਕੇ ਉਹਨਾਂ ਦੀ ਸੇਵਾ ਕਰੇ। ਤੇ ਹੁਣ ਮਜਬੂਰੀ ਇਹ ਆ ਵੀ ਘਰ ਦੇ ਵਿੱਚ ਬੱਚਿਆਂ ਦੇ ਨਾਲ ਹੈ ਨਾ। ਲਓ ਜੀ, ਇਹ ਹੈਗੀਆਂ ਆਪਣੀਆਂ ਮਿਰਚਾਂ। ਐ ਨਾ ਭੁਲੇਖਾ ਕਰਿਓ ਵੀ ਪਤਾ ਨਹੀਂ ਇਹ ਕੀ ਚੀਜ਼ ਵਾ। ਤੇ ਮਿਰਚਾਂ ਜਿੱਦਾਂ ਵਿੱਚ ਪਾਈਆਂ ਸੀਗੀਆਂ ਮੈਂ ਦਾਦੜ ਕੇ, ਤੇ ਉਹ ਇੱਦਾਂ ਦੀਆਂ ਬਣੀਆਂ। ਤੇ ਲਓ ਜੀ, ਇਹ ਸਬਜ਼ੀ ਆਪਾਂ ਦਿੰਦੇ ਹਾਂ ਢੱਕ। ਤੇ ਚਲੋ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਜਿਵੇਂ ਤੁਸੀਂ ਮੇਰੀਆਂ ਵੀਡੀਓਜ਼ ਨੂੰ ਪਿਆਰ ਦਿੰਦੇ ਹੋ, ਇਵੇਂ ਪਿਆਰ ਦਿੰਦੇ ਰਹਿਣਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।